Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ। ਹੁਣ ਬੱਚੇ ਆਪਣੇ ਪੇਪਰਾਂ ਦੀ ਰੀਵੈਲੂਏਸ਼ਨ ਨਹੀਂ ਕਰਵਾ ਸਕਣਗੇ। ਜੀ ਹਾਂ, ਇਹ ਫੈਸਲਾ ਲਿੱਤਾ ਗਿਆ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ ਔਰ ਕਾਰਨ ਦੱਸਿਆ ਗਿਆ ਹੈ ਕਿ ਰਿਜ਼ਲਟ ਲੇਟ ਹੋ ਜਾਂਦੇ ਸੀ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਿੱਤਾ ਵਿਦਿਆਰਥੀਆਂ ਨੂੰ ਇੱਕ ਵੱਡਾ ਝਟਕਾ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ 2023 2024 ਤੋਂ ਪ੍ਰੀਖਿਆਵਾਂ ਦੀ ਰੀਵੈਲੂਏਸ਼ਨ ਜੋ ਹੈ ਉਹ ਬੰਦ ਕਰ ਦਿੱਤੀ ਹੈ, ਯਾਨੀ ਕਿ ਮੁੜ ਮੁਲਾਂਕਣ ਕਰਨ ਦੇ ਕਾਰਨ ਨਤੀਜਿਆਂ ਦੇ ਵਿੱਚ ਦੇਰੀ ਹੁੰਦੀ ਸੀ। ਇਹ ਪੰਜਾਬ ਸਕੂਲ ਐਜੂਕੇਸ਼ਨ ਦਾ ਬੋਰਡ ਦਾ ਕਹਿਣਾ ਹੈ, ਜਿਸ ਦੇ ਚਲਦਿਆਂ ਹੋਇਆਂ ਜੋ ਵਿਦਿਆਰਥੀ ਹੈ ਉਹ ਰੀਵੈਲੂਏਸ਼ਨ ਨਹੀਂ ਕਰਵਾ ਸਕਣਗੇ, ਪਰ ਰੀਚੈਕਿੰਗ ਦੀ ਜੋ ਸੁਵਿਧਾ ਹੈ ਉਹ ਬਰਕਰਾਰ ਰਹੂਗੀ। ਤਾਂ ਰੀਵੈਲੂਏਸ਼ਨ ਹੁਣ ਬੰਦ ਹੋ ਚੁੱਕੀ ਹੈ। ਰੀਵੈਲੂਏਸ਼ਨ ਔਰ ਰੀਚੈਕਿੰਗ ਦੇ ਵਿੱਚ ਫਰਕ ਕੀ ਹੁੰਦਾ ਹੈ, ਅੰਤਰ ਕੀ ਹੁੰਦਾ, ਤੁਹਾਨੂੰ ਉਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਤੁਸੀਂ ਇਮਤਿਹਾਨ ਦਿੱਤਾ ਹੈ, ਇਮਤਿਹਾਨ ਦੇ ਵਿੱਚ ਜੇ ਤੁਹਾਨੂੰ ਲੱਗਿਆ ਕਿ ਤੁਹਾਡੇ ਪੇਪਰ ਦੇ ਵਿੱਚ ਜੋ ਨੰਬਰ ਆਏ ਨੇ, ਜੋ ਉਹਨਾਂ ਦਾ ਜੋੜ ਤੋੜ ਹੋਇਆ ਉਹ ਸਹੀ ਨਹੀਂ ਹੋਇਆ, ਤੁਹਾਨੂੰ ਲੱਗਦਾ ਕਿ ਨੰਬਰ ਘੱਟ ਆ ਗਏ ਯਾਰ, ਨੰਬਰ ਪੇਪਰ ਤਾਂ ਵਧੀਆ ਹੋਇਆ ਸੀ ਪਰ ਨੰਬਰ ਮੈਨੂੰ ਲੱਗਦਾ ਕਿ ਗਲਤ ਆਏ ਨੇ, ਨੰਬਰ ਸਹੀ ਨਹੀਂ ਲੱਗੇ, ਨੰਬਰ ਜ਼ਿਆਦਾ ਹੋਣੇ ਚਾਹੀਦੇ ਸੀ, ਤਾਂ ਤੁਸੀਂ ਰੀਵੈਲੂਏਸ਼ਨ ਕਰਵਾ ਸਕਦੇ ਸੀ। ਯਾਨੀ ਕਿ ਵੈਲਿਊ ਜਿਹੜੀ ਰੀਵੈਲੂਏਸ਼ਨ ਹੈਗੀ ਹੈ ਉਹ ਵੈਲਿਊਏਸ਼ਨ ਯਾਨੀ ਕਿ ਜੋੜ ਤੋੜ ਜਿਹੜਾ ਹੁੰਦਾ ਉਹ ਦੁਬਾਰਾ ਤੋਂ ਚੈੱਕ ਹੋ ਜਾਂਦਾ ਸੀਗਾ। ਬਹੁਤ ਸਾਰੇ ਬੱਚਿਆਂ ਨੂੰ ਖਦਸ਼ਾ ਹੁੰਦਾ ਸੀ ਕਿ ਨੰਬਰ ਘੱਟ ਆਏ ਨੇ, ਚਲੋ ਰੀਵੈਲੂਏਸ਼ਨ ਭਰ ਦਿੰਦੇ ਆ ਤਾਂ ਪਤਾ ਚੱਲ ਜੂਗਾ ਕਿ ਨੰਬਰ ਜਿਹੜੇ ਨੇ ਉਹ ਜੋੜ ਤੋੜ ਗਲਤ ਤਾਂ ਨਹੀਂ ਲੱਗਿਆ। ਜਿਸ ਤੋਂ ਬਾਅਦ ਉਹ ਫੈਸਲਾ ਜਿਹੜਾ ਹੁੰਦਾ ਉਹ ਰੀਵੈਲੂਏਸ਼ਨ ਕਰਨ ਤੋਂ ਬਾਅਦ ਫਿਰ ਉਹ ਬੱਚੇ ਦੇ ਸਾਹਮਣੇ ਆ ਜਾਂਦਾ ਸੀਗਾ। ਪਰ ਹੁਣ ਜੋ ਰੀਵੈਲੂਏਸ਼ਨ ਹੈ ਉਹ ਬੰਦ ਕਰ ਦਿੱਤੀ ਗਈ ਹੈ, ਹੁਣ ਸਿਰਫ ਰੀਚੈਕਿੰਗ ਦੀ ਹੀ ਸੁਵਿਧਾ ਰਹੂਗੀ। ਰੀਚੈਕਿੰਗ ਕੀ ਹੁੰਦਾ ਹੈ? ਜੇ ਬੱਚੇ ਨੂੰ ਲੱਗੇ ਕਿ ਜੀ ਮੈਂ ਪੇਪਰ ਤਾਂ ਵਧੀਆ ਦਿੱਤਾ ਸੀ ਪਰ ਮੇਰਾ ਪੇਪਰ ਸਹੀ ਚੈੱਕ ਨਹੀਂ ਹੋਇਆ, ਜਿਸ ਤਰੀਕੇ ਦੇ ਨਾਲ ਮੈਂ ਐਸੇ ਲਿਖ ਕੇ ਆਇਆ ਸੀ, ਜਿਸ ਤਰੀਕੇ ਦੇ ਨਾਲ ਮੈਂ ਆਨਸਰਸ ਲਿਖ ਕੇ ਆਇਆ ਸੀ, ਉਸ ਹਿਸਾਬ ਨਾਲ ਮੈਨੂੰ ਨੰਬਰ ਨਹੀਂ ਮਿਲੇ, ਤਾਂ ਉਹ ਰੀਚੈਕਿੰਗ ਜੋ ਹੈ ਉਹ ਬੱਚਾ ਕਰਵਾ ਸਕਦਾ ਹੁੰਦਾ ਹੈ। ਤਾਂ ਰੀਚੈਕਿੰਗ ਜਿਹੜੀ ਹੈ ਸੁਵਿਧਾ ਉਹ ਤਾਂ ਬਰਕਰਾਰ ਰਹੂਗੀ, ਪਰ ਰੀਵੈਲੂਏਸ਼ਨ ਬੰਦ ਕਰ ਦਿੱਤੀ ਗਈ ਹੈ, ਯਾਨੀ ਕਿ ਬੱਚੇ ਰੀਵੈਲੂਏਸ਼ਨ ਨਹੀਂ ਕਰਵਾਉਣਗੇ, ਨਹੀਂ ਕਰਵਾ ਸਕਣਗੇ। ਤਾਂ ਇਹ ਨੋਟੀਫਿਕੇਸ਼ਨ ਦੀ ਕਾਪੀ ਤੁਹਾਨੂੰ ਦਿਖਾ ਰਹੇ ਹਾਂ, ਨੋਟੀਫਿਕੇਸ਼ਨ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ। ਨੋਟੀਫਿਕੇਸ਼ਨ ਦੇ ਵਿੱਚ ਕੀ ਲਿਖਿਆ ਗਿਆ? ਕਹਿੰਦੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨੋਟੀਫਿਕੇਸ਼ਨ ਦੀ ਜਿਹੜੀ ਇਹ ਕਾਪੀ ਹੈ ਉਸ ਦੇ ਵਿੱਚ ਜੋ ਤਸਵੀਰ, ਜੋ ਗੱਲ ਲਿਖੀ ਗਈ ਹੈ ਤੁਹਾਨੂੰ ਉਹ ਵੀ ਅਸੀਂ ਪੜ੍ਹ ਕੇ ਸੁਣਾਉਂਦੇ ਹਾਂ ਕਿ ਉਸ 'ਚ ਲਿਖਿਆ ਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨੋਟੀਫਿਕੇਸ਼ਨ ਅਨੁਸਾਰ ਬੋਰਡ ਦੀ ਮੀਟਿੰਗ ਮਿਤੀ 14/12/2023 ਦੇ ਵਿੱਚ ਮੱਧ ਨੰਬਰ 4 ਰਾਹੀਂ ਲਏ ਨਿਰਣੇ ਅਨੁਸਾਰ ਪੰਜਾਬ ਸਕੂਲ ਸਿੱਖਿਆ ਬੋਰਡ ਪ੍ਰੀਖਿਆਵਾਂ ਦੇ ਆਮ ਵਿਨਮ 1986 ਕੈਲੰਡਰ ਜਲਦ 2 ਤੇ ਪੰਨਾ ਨੰਬਰ 70 ਦੇ ਦਰਜ ਚੈਪਟਰ 3A revaluation ਅਧੀਨ ਰੀ ਇਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਗਿਆ ਹੈ। ਅਖੀਰਲੀ ਲਾਈਨ ਤੁਸੀਂ ਜੇ ਪੜੋਗੇ, ਰੀ ਇਵੈਲੂਏਸ਼ਨ, ਵੈਲਿਊਏਸ਼ਨ ਜਿਹੜੀ ਹੁੰਦੀ ਸੀ, ਜਿਹੜੇ ਪੇਪਰਾਂ ਦੇ ਵਿੱਚ ਰੀਚੈਕਿੰਗ ਹੁੰਦੀ ਸੀ, ਤਾਂ ਉਸ ਰੀਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਗਿਆ ਹੈ, ਯਾਨੀ ਕਿ ਬੱਚੇ ਹੁਣ ਰੀਵੈਲੂਏਟ ਆਪਣਾ ਪੇਪਰ ਨਹੀਂ ਕਰਵਾ ਸਕਣਗੇ। ਜੇ ਉਹਨਾਂ ਨੂੰ ਲੱਗਦਾ ਕਿ ਨੰਬਰ ਘੱਟ ਆਏ ਨੇ, ਤਾਂ ਉਸ ਦੀ ਰੀਵੈਲੂਏਸ਼ਨ ਨਹੀਂ ਹੋਊਗੀ। ਰੀਵੈਲੂਏਸ਼ਨ ਨੂੰ ਬੰਦ ਕਰ ਦਿੱਤਾ ਗਿਆ ਹੈ। ਇਹ ਝਟਕਾ ਵੀ ਆਪਾਂ ਮੰਨਾਂਗੇ ਜਿਹੜਾ ਕਿ ਵਿਦਿਆਰਥੀਆਂ ਨੂੰ ਦਿੱਤਾ ਗਿਆ ਹੈ। ਬਹੁਤ ਸਾਰੇ ਵਿਦਿਆਰਥੀ ਜਦੋਂ ਪੇਪਰਾਂ ਦੇ ਵਿੱਚ ਨੰਬਰ ਘੱਟ ਆਉਂਦੇ ਸੀ ਤਾਂ ਉਹਨਾਂ ਨੂੰ ਲੱਗਦਾ ਸੀ, ਤਾਂ ਉਹ ਇਹ ਸੋਚ ਕੇ ਰੀਵੈਲੂਏਸ਼ਨ ਭਰ ਦਿੰਦੇ ਸੀ ਕਿ ਸ਼ਾਇਦ ਸਾਡੇ ਨੰਬਰ ਇਸ ਦੇ ਨਾਲ ਵੱਧ ਜਾਣਗੇ ਜੇ ਨਹੀਂ ਸਹੀ ਜੋੜ ਲੱਗਿਆ ਹੋਇਆ। ਕਈ ਵਾਰ ਉਲਟਾ ਵੀ ਹੋ ਸਕਦਾ ਸੀ ਕਿ ਉਲਟਾ ਵੀ ਹੋ ਜਾਂਦਾ ਸੀ ਕਿ ਜੋੜ ਜ਼ਿਆਦਾ ਲੱਗਿਆ ਹੋਵੇ, ਉਸ ਤੋਂ ਵੀ ਨੰਬਰ ਘੱਟ ਜਾਂਦੇ ਸੀ। ਪਰ ਅਕਸਰ ਕਈ ਵਾਰ ਦੇਖਣ ਨੂੰ ਮਿਲਦਾ ਹੁੰਦਾ ਸੀ ਕਿ ਰੀਵੈਲੂਏਸ਼ਨ ਤੋਂ ਬਾਅਦ ਨੰਬਰ ਵੱਧ ਜਾਂਦੇ ਸੀ, ਕਿਉਂਕਿ ਜੋੜ ਤੋੜ ਹੋ ਰਿਹਾ ਹੁੰਦਾ ਸੀ, ਇੱਕ ਦੋ ਨੰਬਰ ਦੇ ਉੱਪਰ ਨੀਚੇ ਜਿਹੜੀ ਹੈ ਤਸਵੀਰ ਉਹ ਬਣਦੀ ਹੋਈ ਨਜ਼ਰ ਆ ਜਾਂਦੀ ਸੀਗੀ। ਤਾਂ ਰੀਵੈਲੂਏਸ਼ਨ ਬੰਦ ਹੋਈ ਹੈ। ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਸਾਲ 2023-24 ਤੋਂ ਬਾਅਦ ਜਿੰਨੇ ਵੀ ਇਮਤਿਹਾਨ ਹੋਣਗੇ, ਉਸ ਦੇ ਵਿੱਚ ਤੁਸੀਂ ਰੀਵੈਲੂਏਸ਼ਨ ਨਹੀਂ ਕਰਵਾ ਸਕੋਗੇ। ਜੇ ਤੁਸੀਂ 8ਵੀਂ ਦਾ ਬੋਰਡ ਦਾ ਪੇਪਰ ਦੇ ਰਹੇ ਹੋ, 10ਵੀਂ ਦਾ ਬੋਰਡ ਦਾ ਪੇਪਰ ਦੇ ਰਹੇ ਹੋ, 12ਵੀਂ ਦਾ ਬੋਰਡ ਦਾ ਪੇਪਰ ਦੇ ਰਹੇ ਹੋ ਜਾਂ 5ਵੀਂ ਦਾ ਬੋਰਡ ਦਾ ਪੇਪਰ ਹੈ, ਤਾਂ ਉਸ ਦੀ ਰੀਵੈਲੂਏਸ਼ਨ ਜਿਹੜੀ ਹੈ ਉਹ ਬੰਦ ਹੋ ਚੁੱਕੀ ਹੈ, ਰੀਵੈਲੂਏਟ ਨਹੀਂ ਕਰਵਾ ਸਕੋਗੇ। ਇਹ ਫੈਸਲਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ ਲਿੱਤਾ ਗਿਆ। ਸਾਲ 2023-24 ਤੋਂ ਜਿਹੜਾ ਇਹ ਫੈਸਲਾ ਲਾਗੂ ਹੋ ਜਾਊਗਾ, ਯਾਨੀ ਕਿ ਜਿਹੜਾ ਹੁਣ ਆਉਣ ਵਾਲਾ ਇਹ ਸਾਲ ਹੈ ਜਿਸ ਦੇ ਵਿੱਚ ਇਮਤਿਹਾਨ ਹੋਣੇ ਆ ਬੱਚਿਆਂ ਦੇ, ਉਹਨਾਂ ਇਮਤਿਹਾਨਾਂ ਦੇ ਵਿੱਚ ਬੱਚੇ ਆਪਣੀ ਰੀ ਇਵੈਲੂਏਸ਼ਨ ਨਹੀਂ ਕਰਵਾ ਸਕਣਗੇ, ਨਹੀਂ ਵੈਲੂਏਸ਼ਨ ਹੋਊਗੀ ਔਰ ਰੀਵੈਲੂਏਸ਼ਨ ਜਿਹੜਾ ਹੈ ਉਹ ਬੰਦ ਕਰ ਦਿੱਤੀ ਗਈ ਹੈ। ਔਰ ਪੀਐਸਈਬੀ ਦਾ ਕਹਿਣਾ ਹੈ ਕਿ ਬੱਚਿਆਂ ਦੇ ਜਿਹੜੇ ਰਿਜ਼ਲਟ ਨੇ ਉਹ ਲੇਟ ਹੋ ਜਾਂਦੇ ਸੀ, ਰੀਵੈਲੂਏਸ਼ਨ ਦੇ ਕਾਰਨ ਰਿਜ਼ਲਟ ਕੱਢਣੇ ਔਖੇ ਹੋ ਜਾਂਦੇ ਸੀਗੇ, ਲੇਟ ਹੋ ਜਾਂਦੇ ਸੀ, ਜਿਸ ਦੇ ਚਲਦਿਆਂ ਹੋਇਆਂ ਅਸੀਂ ਇਹ ਫੈਸਲਾ ਲੈ ਰਹੇ ਹਾਂ, ਰੀਵੈਲੂਏਸ਼ਨ ਬੰਦ ਕਰ ਦਿੱਤੀ ਗਈ ਹੈ। ਰੀਚੈਕਿੰਗ ਜ਼ਰੂਰ ਰਹੂਗੀ। ਜੇਕਰ ਬੱਚੇ ਨੂੰ ਖਦਸ਼ਾ ਹੈ ਕਿ ਉਸ ਦਾ ਪੇਪਰ ਸਹੀ ਤਰੀਕੇ ਦੇ ਨਾਲ ਚੈੱਕ ਨਹੀਂ ਹੋਇਆ, ਨੰਬਰ ਸਹੀ ਨਹੀਂ ਆਏ, ਤਾਂ ਉਹ ਦੁਬਾਰਾ ਰੀਚੈਕਿੰਗ ਪਾ ਸਕਦਾ ਹੈ। ਰੀਵੈਲੂਏਸ਼ਨ ਜਿਹੜੀ ਹੈ ਉਹ ਬੰਦ ਕਰ ਦਿੱਤੀ।